ਗੈਂਗਵਾਰ ਚੱਲ ਰਿਹਾ ਜੀ, ਜ਼ਿਆਦਾ ਰੈਕੇਟ ਚੱਲ ਰਿਹਾ ਹੈ, ਇਹ ਸਟੇਟਸ ਰਿਪੋਰਟ ਲਿੱਤੀ ਜਾਵੇ।
ਤੇ ਉਹਦੇ ਵਿੱਚ ਉਹਨੇ ਗੈਂਗਾਂ ਦੀ ਸਾਰੇ ਗੈਂਗਾਂ ਦੀ ਰਿਪੋਰਟ ਵੀ ਦਿੱਤੀ ਨਾ ਵੀ ਕਿਹੜੇ ਕਿਹੜੇ ਨੇ। ਸੁਖਜਿੰਦਰ ਰੰਧਾਵਾ ਨੇ ਸਪੀਕਰ ਸਾਹਿਬ ਨੂੰ ਲਿਖਿਆ ਵੀ ਪੰਜਾਬ 'ਚ ਗੈਂਗਸਟਰ ਵੱਧ ਗਏ, ਤੇ ਸੁਖਜਿੰਦਰ ਰੰਧਾਵਾ ਹੀ ਤਾਂ ਲਿਆਇਆ ਉਹਨਾਂ ਨੂੰ, ਥੋੜਾ ਐਡਰੈਸ ਵੀ ਦੇ ਦਿੰਦਾ ਵੀ ਕਿਹੜੇ ਕਿਹੜੇ ਨੇ। ਕਮਾਲ ਹੈ ਯਾਰ, ਵੱਡੇ ਵੱਡੇ ਗੈਂਗਸਟਰ ਤਾਂ ਉਹਦਾ ਨਾਂ ਲਈ ਜਾਂਦੇ ਨੇ ਵੀ ਅਸੀਂ ਸਾਨੂੰ ਇਹਨੇ ਪੈਦਾ ਕੀਤਾ। ਉਹ ਬਹੁਤ ਜੇਲ੍ਹ 'ਚ ਬੈਠੇ ਨੇ, ਕੰਮ ਲੈ ਕੇ ਛੱਡਤੇ ਉਹ। ਤੁਸੀਂ ਸੁਖਜਿੰਦਰ ਰੰਧਾਵਾ ਜੀ, ਤੁਸੀਂ ਭਾਵੇਂ ਇਹੋ ਜਿਹੀ ਚਿੱਠੀਆਂ ਨਾ ਲਿਖੋ ਜਿੱਦੇ ਗੈਂਗਸਟਰਾਂ ਦਾ ਪੰਜਾਬ ਦੇ ਵਿੱਚ, ਮੈਂ ਅੱਜ ਫੇਰ ਕਹਿਣਾ ਚਾਹੁੰਦਾ, ਪੰਜਾਬ ਦੇ ਵਿੱਚ ਗੈਂਗਸਟਰਾਂ ਲਈ ਕੋਈ ਥਾਂ ਨਹੀਂ। ਜੇ ਕੋਈ ਇਸ ਗਲਤਫਹਿਮੀ 'ਚ ਹੈ ਕਿ ਪੰਜਾਬ ਦੀ ਲਾਅ ਐਂਡ ਆਰਡਰ ਨੂੰ ਜਾਂ ਪੰਜਾਬ ਦੇ ਸੋਸ਼ਲ ਸਟਰਕਚਰ ਨੂੰ, ਭਾਈਚਾਰੇ ਨੂੰ ਤੋੜ ਦੂਗਾ ਗੋਲੀਆਂ ਨਾਲ, ਤਾਂ ਗਲਤਫਹਿਮੀ 'ਚ ਹੈ। ਇੱਧਰਲੇ ਪਾਸਿਓਂ ਵੀ ਜਿਹੜਾ ਜਵਾਬ ਉਹ ਆਊਗਾ। ਜਿਹੜਾ ਕੋਈ ਸੜਕਾਂ ਤੇ ਜਾਂ ਪੈਟਰੋਲ ਪੰਪ ਤੇ ਕਿਸੇ ਦੁਕਾਨ ਤੇ ਗੋਲੀ ਚਲਾਊਗਾ, ਮਾਂ ਦੀ ਗੋਦੀ ਜਾ ਕੇ ਉਹ ਵੀ ਨਹੀਂ ਸੌਂਦਾ, ਫਿਰ ਲੋਰੀਆਂ ਉਹਨੂੰ ਵੀ ਨਹੀਂ ਮਿਲਣੀਆਂ। ਇਹ ਮੈਂ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦਾ ਕਿ ਪੰਜਾਬ ਹਮੇਸ਼ਾ ਸ਼ਾਂਤੀਪੂਰਵਕ ਸਰਬੱਤ ਦੇ ਭਲੇ ਦੀ ਬਾਣੀ ਵਾਲਾ ਪ੍ਰਦੇਸ਼ ਹੈ, ਤੇ ਇੱਥੇ ਕੋਈ ਐਦਾਂ ਦਾ ਸੋਚ ਕੇ ਆ ਜੇ, ਕੋਈ ਸ਼ੂਟਰ ਆ ਜੇ, ਕੋਈ ਇਧਰੋਂ ਉਧਰੋਂ ਕੋਈ ਵੀ ਅਸੀਂ ਚਾਰ ਗੋਲੀਆਂ ਚਲਾ ਕੇ ਪੰਜਾਬ ਦਾ ਅਮਨ ਚੈਨ ਭੰਗ ਕਰ ਦਾਂਗੇ, ਗਲਤਫਹਿਮੀ 'ਚ ਨੇ।
ਅੱਜ ਕੁਰਾਲੀ ਗਏ ਸੀ ਮੁੱਖ ਮੰਤਰੀ ਸਾਹਿਬ, ਤੁਸੀਂ ਕੁਰਾਲੀ ਗਏ ਸੀਗੇ, ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ? ਅਸਲ 'ਚ ਲੋਕ ਕੀ ਕਹਿੰਦੇ ਨੇ, ਬੱਸਾਂ ਬੰਦ ਨੇ, ਕਿਵੇਂ ਦਾ ਮਾਹੌਲ ਹੈ ਉੱਥੇ?
ਮੈਂ ਕੁਰਾਲੀ ਵਾਲੇ ਬੱਸ ਅੱਡੇ ਤੇ ਖੜਿਆ ਸੀ ਅੱਜ, ਸੱਚੀ ਮੁੱਚੀ ਅੱਧਾ ਪੌਣਾ ਘੰਟਾ ਬੱਸ ਨਹੀਂ ਆਈ। ਪਹਿਲਾਂ ਤਾਂ ਚਾਰ ਕੁ ਬੰਦੇ ਖੜੇ ਸੀ ਉੱਥੇ, ਬਾਅਦ ਚ ਥੋੜਾ ਜ਼ਿਆਦਾ ਹੋ ਗਏ, ਤੇ ਜਦੋਂ ਬੱਸ ਆਈ ਤਾਂ ਉਹ ਚੋਂ ਬਹਿ ਕੇ ਮੈਂ ਡੀਸੀ ਰੋਪੜ ਨੂੰ ਬੁਲਾ ਕੇ ਕਿਹਾ ਕਿ ਭਾਵੇਂ ਕੁਰਾਲੀ ਤੋਂ ਹੀ ਚਲਾਈਆਂ ਜਾਣ, ਭਾਵੇਂ ਲੋਕਲ ਜਿਹੜੇ, ਕਿਉਂਕਿ ਉਹਨਾਂ ਨੇ ਲੋਕਲ ਜਾਣਾ ਸੀਗਾ, ਕਿਸੇ ਨੇ ਭੱਠਾ ਸਾਹਿਬ ਜਾਣਾ ਸੀ ਮੱਥਾ ਟੇਕਣ, ਕਿਸੇ ਨੇ ਰੋਪੜ ਜਾਣਾ ਸੀ, ਕੋਈ ਦਰਬਾਰ ਸਾਹਿਬ ਵਾਲੇ ਵੀ ਸੀਗੇ, ਲੰਬੇ ਰੂਟ ਵਾਲੇ ਵੀ ਸੀਗੇ, ਤੇ ਕੋਈ ਦਿੱਕਤ ਨਾ ਆਵੇ। ਮੈਂ ਇਸੇ ਕਰਕੇ ਕਹਿਣਾ ਜਿਹੜੇ ਪੀਆਰਟੀਸੀ ਵਾਲੇ ਸਾਡੇ ਭਰਾ ਨੇ ਕਿ ਕਿਸੇ ਨੇ ਮੱਥਾ ਟੇਕਣ ਜਾਣਾ, ਕਿਸੇ ਦੀ ਸੁੱਖਣਾ ਪੂਰੀ ਹੋ ਗਈ, ਕਿਸੇ ਨੇ ਸੁੱਖਣਾ ਸੁੱਖਣ ਜਾਣਾ, ਤੇ ਉਹਦੇ ਵਿੱਚ ਹੀ ਤੁਹਾਡੀਆਂ ਦੁਆਵਾਂ ਜਿਹੜੀਆਂ ਨੇ ਉਹ ਛੁਪੀਆਂ ਹੋਈਆਂ ਨੇ। ਆਪਣੀ ਯੂਨੀਅਨ ਦੇ ਜਿਹੜੇ ਕਰਤਾ ਧਰਤਾ ਨੇ, ਪ੍ਰਬੰਧਕ ਨੇ, ਉਹਨਾਂ ਨੂੰ ਸਾਡੇ ਕੋਲੇ ਭੇਜੋ, ਗੱਲਬਾਤ ਹਾਜ਼ਰ ਹਰ ਵਕਤ ਹਾਜ਼ਰ, ਬਣਦਾ ਹੱਕ ਵੀ ਮਿਲੂਗਾ, ਪਰ ਕੋਈ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਇਸ ਤਰ੍ਹਾਂ ਦਾ ਕਦਮ ਨਾ ਉਠਾਓ ਪਲੀਜ਼।
ਸੀਐਮ ਸਾਹਿਬ, ਐਸਓਏ ਨੂੰ ਲੈ ਕੇ ਇੱਕ ਵਾਰ ਫਿਰ ਸੈਂਟਰ ਨੇ ਸਰ
ਪਿੱਛੇ ਖਿੱਚ ਲਏ, ਕਹਿਤਾ ਕਿ ਇਹ ਦੋਨੋਂ ਸਟੇਟ ਆਪਣੇ ਆਪ ਉਹ ਮਸਲਾ ਹੱਲ।
ਪਹਿਲੀ ਗੱਲ ਤਾਂ ਸੈਂਟਰ ਦੇ ਹੱਥ ਹੋਣੇ ਨਹੀਂ ਚਾਹੀਦੇ ਸੀ ਜਿਹੜੇ ਪਿੱਛੇ ਖਿੱਚਣੇ ਪੈ ਗਏ। ਕਿਉਂ ਪੰਗੇ ਲੈਂਦੇ ਹੋਏ ਇਸ ਤਰ੍ਹਾਂ ਦੇ? ਮੈਂ ਉਸ ਦਿਨ ਕਿਹਾ ਸੀਗਾ ਪੰਜਾਬ ਭਵਨ ਚ, ਮੈਂ ਦਿੱਲੀ ਪੀਸੀ ਕੀਤੀ ਸੀ ਮੈਂ, ਕਿ ਉਹਨਾਂ ਨੇ ਕਹਿਤਾ ਕਿ ਓਕੇ, ਡੈਫਰ ਕਰਤੇ ਸਾਰੇ, ਸਟੇਟਸ ਕੋ ਬਣਿਆ ਰਹੂਗਾ, ਐਂ ਚੰਡੀਗੜ੍ਹ, ਐਂ ਪੰਜਾਬ ਯੂਨੀਵਰਸਿਟੀ, ਐਦਾਂ ਹੀ ਐਸਵਾਈਐਲ। ਕਿਉਂ ਪੰਗੇ ਲੈਂਦੇ ਨੇ? ਪੰਗੇ ਲੈ ਕੇ ਬਾਅਦ ਚ ਹੱਥ ਪਿੱਛੇ ਖਿੱਚ ਲਏ, ਪੰਜਾਬ ਯੂਨੀਵਰਸਿਟੀ ਚੋਂ ਹੱਥ ਪਿੱਛੇ ਖਿੱਚ ਲਏ, ਚੰਡੀਗੜ੍ਹ ਤੋਂ ਹੱਥ ਪਿੱਛੇ ਖਿੱਚ ਲਏ। ਹੱਥ ਫਸਾਉਂਦੇ ਕਿਉਂ ਨੇ ਜਿਹੜੇ ਪਿੱਛੇ ਖ- ਖਿੱਚ- ਖਿੱਚ- ਖਿੱਚਣੇ ਪੈਂਦੇ?
ਸੀਐਮ ਸਾਹਿਬ, ਐਸਆਈਆਰ ਤੇ ਪੂਰੇ ਪ੍ਰਦੇਸ਼ में काफी राजनीति हो रही है और बीएलओ पर काफी प्रेशर है। आपने सुना होगा, पूरे जहां जहां एसआईआर हो रहा है, बीएलओ सुसाइड कर रहे हैं।
देखो, अगर किसी स्टेट को एसआईआर से कोई कोई शिकायत है तो चुनाव आयोग को, चुनाव कमीशन को उसका जवाब देना चाहिए। ये कहने की बजाय सबूत लेके आओ। लोग क्यों सबूत लेके आए भाई? आप सबूत दो। अगर किसी पॉलिटिकल पार्टी को एसआईआर पे आपत्ति है तो चुनाव आयोग दो- जवाब देना उसका कि जी क्या आपत्ति है, बताइए। सारी पार्टियों, सभी उस उस प्रदेश की सभी पार्टियों को बुलाए चुनाव कमीशन। क्या किसी किसी पार्टी को किसी का नाम डिलीट करने में और किसी का नाम ऐड करने में आपत्ति हो सकती है? अगर सिर्फ एक ही पार्टी के डिलीट हो रहे हैं और एक ही पार्टी के ऐड हो रहे हैं तो आपत्ति होगी।